ਅਸੀਂ ਅਕਸਰ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਦੇਖਦੇ ਰਹਿੰਦੇ ਹਾਂ ਕਿ ਕਿਤੇ ਕੋਈ ਸਾਡੇ ਦਿਲਚਸਪ ਦੀ ਚੀਜ਼ ਲੱਭ ਜਾਵੇ, ਪਰ ਜੇਕਰ ਅਸੀਂ ਆਪਣੀ ਜ਼ਿੰਦਗੀ ਦੀ ਅਸਲ ਹਕੀਕਤ ਦੇ ਵੱਲ ਝਾਤ ਮਾਰੀਏ, ਕਿਉਂਕਿ ਤੁਸੀਂ ਹੁਣ ਇਹ ਖਬਰ ਦੇਖਦੇ ਪਏ ਹੋ ਤਾਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਜ਼ਰੂਰ ਇਸ ਸ਼ਖਸ ਦਾ ਹੌਸਲਾ ਵਧਾ ਦੇਣਾ ਹੈ, ਕਿਉਂਕਿ ਇਹ ਸ਼ਖਸ ਅਜਿਹੇ ਵੱਡੇ ਕਾਰਜ ਕਰਦਾ ਪਿਆ ਹੈ ਜਿਹੜਾ ਕਿ ਇਨਸਾਨੀਅਤ ਦੇ ਲਈ ਬਹੁਤ ਵੱਡੀ ਗੱਲ ਹੈ। ਪਿਛਲੇ ਦਿਨੀ ਜਾਰਜੀਆ ਦੇ ਵਿੱਚ ਹੋਏ ਦਰਦਨਾਕ ਹਾਦਸੇ ਦੇ ਵਿੱਚ ਮਾਰੇ 11 ਪੰਜਾਬੀ ਨੌਜਵਾਨਾਂ ਦੇ ਵਿੱਚ ਸ਼ਾਮਲ ਤਰਨਤਾਰਨ ਨਾਲ ਸੰਬੰਧਿਤ ਸੰਦੀਪ ਸਿੰਘ ਦੇ ਘਰ ਪਰਿਵਾਰ ਨਾਲ ਦੁੱਖ ਵੰਡਾਉਣ ਦੇ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਓਬਰਾਏ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ। ਜ਼ਿਕਰੇ ਖਾਸ ਹੈ ਕਿ ਬਿਨਾਂ ਕਿਸੇ ਸਵਾਰਥ ਤੋਂ ਕੇਵਲ ਸਰਬੱਤ ਦਾ ਭਲਾ ਦੇ ਆਪਣੇ ਸੰਕਲਪ ਤੇ ਪਹਿਰਾ ਦੇਣ ਵਾਲੇ ਕੌਮਾਂਤਰੀ ਪੱਧਰ ਤੇ ਉੱਘੇ ਸਮਾਜ ਸੇਵੀ ਡਾਕਟਰ ਓਬਰਾਏ ਵੱਲੋਂ ਜਿੱਥੇ ਮ੍ਰਿਤਕ ਸੰਦੀਪ ਸਿੰਘ ਦੇ 7 ਸਾਲ ਦੀ ਮਾਸੂਮ ਧੀ ਇਕਾਗਰਦੀਪ ਕੌਰ ਨੂੰ ਟਰਸਟ ਵੱਲੋਂ ਗੋਦ ਲੈਣ ਤੋਂ ਇਲਾਵਾ ਉਹਨਾਂ ਦੀ ਸਮੁੱਚੀ ਪੜ੍ਹਾਈ ਦਾ ਖਰਚਾ ਚੁੱਕਣ ਅਤੇ ਉਸਦੇ ਵਿਆਹ ਲਈ 2 ਲੱਖ ਰੁਪਏ ਦੀ ਰਾਸ਼ੀ ਬੈਂਕ ਵਿੱਚ ਬਤੌਰ FD ਜਮ੍ਹਾਂ ਕਰਵਾਉਣ ਲਈ, ਉੱਥੇ ਹੀ ਉਹਨਾਂ ਨੇ ਸੰਦੀਪ ਦੇ ਪਰਿਵਾਰ ਨੂੰ ਘਰ ਦੇ ਗੁਜ਼ਾਰੇ ਲਈ 5000 ਰੁਪਇਆ ਮਹੀਨਾ ਪੈਨਸ਼ਨ ਦੇ ਨਾਲ-ਨਾਲ ਘਰ ਦੀ ਲੋੜੀਂਦੀ ਮੁਰੰਮਤ ਕਰਾਉਣ ਦਾ ਵੀ ਬੀੜਾ ਚੁੱਕ ਲਿਆ ਏ। ਜ਼ਿਕਰੇ ਖਾਸ ਹੈ ਕਿ ਹਰ ਕੋਈ ਅੱਜ ਦੇ ਦੌਰ ਦੇ ਵਿੱਚ ਸਵਾਰਥ ਕਰਕੇ ਭੱਜਿਆ ਫਿਰਦਾ ਏ, ਪਰ ਜਿੱਥੇ ਅਜਿਹੇ ਸ਼ਖਸ ਸਾਡੇ ਸਾਹਮਣੇ ਅਖਬਾਰਾਂ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਆ ਜਾਣ, ਸਾਨੂੰ ਜ਼ਰੂਰ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ।
ਦੇਖੋ, ਅੱਜ ਆਪਾਂ ਤਰਨਤਾਰਨ ਵਿੱਚ ਸੰਦੀਪ ਦੇ ਘਰ ਆਏ ਹਾਂ। ਉਹਦੇ ਫਾਦਰ ਸਾਹਿਬ ਨੇ, ਉਹਦੀ ਵਾਈਫ, ਉਹਨਾਂ ਦੀ, ਉਹਦੀ ਬੇਟੀ ਹੈ ਛੋਟੀ ਜੀ, ਸਭ ਨੂੰ ਮਿਲੇ। ਅਸੀਂ ਦੁੱਖ ਸਾਂਝਾ ਕਰਨ ਆਏ ਉਹਨਾਂ ਨਾਲ ਕਿ ਬਹੁਤ ਵੱਡਾ ਭਾਣਾ ਵਰਤਿਆ ਇਹ ਔਰ ਬੜਾ ਦੁਖਦਾਈ ਘਟਨਾ ਸੀ ਜਦੋਂ ਸਾਨੂੰ ਪਤਾ ਲੱਗਿਆ ਕਿ ਜੋਰਜੀਆ ਵਿੱਚ ਜਿਹੜੇ ਗੈਸ ਲੀਕ ਹੋਣ ਕਰਕੇ ਉੱਥੇ ਕੋਈ 12 ਬੰਦਿਆਂ ਦੀ ਜਿਹੜੀ ਡੈਥ ਹੋ ਗਈ ਸੀ, ਜਿਨ੍ਹਾਂ ਚੋਂ 11 ਪੰਜਾਬ ਦੇ ਸੀ। ਸੋ ਫਿਰ ਸਰਕਾਰ ਨਾਲ ਵੀ ਅਸੀਂ ਟੱਚ ਵਿੱਚ ਰਹੇ ਹਾਂ ਕਿ ਉਹਦੀ ਡੈੱਡ ਬੋਡੀਆਂ ਇੱਥੇ ਮੰਗਾਈਆਂ ਜਾਣ। ਜਿਸ ਤਰ੍ਹਾਂ ਡੈੱਡ ਬੋਡੀਆਂ ਪਹਿਲਾਂ 4 ਆਈਆਂ, ਫਿਰ 3 ਆਈਆਂ, ਫਿਰ 2, ਇਸ ਤਰ੍ਹਾਂ ਆਈਆਂ। ਤਾਂ ਸਾਡੀ ਸਰਬੱਤ ਦੇ ਭਲਾ ਟੀਮ ਦੇ ਜਿਹੜੀ ਹੇਠ ਸਾਹਿਬ ਸਾਡੇ ਪ੍ਰਧਾਨ ਜਿਹੜੇ ਪੰਜਾਬ ਦੇ ਨੇ, ਸੋ ਅੰਮ੍ਰਿਤਸਰੋਂ ਉਹਨਾਂ ਦੇ ਪੇਪਰ ਕਲੀਅਰ ਕਰਾ ਕੇ ਸਾਡੀਆਂ ਗੱਡੀਆਂ ਸੀ, ਸਾਡੀਆਂ ਸ਼ਵ ਵੈਨ ਹੋ ਗਈ ਜਾਂ ਐਂਬੂਲੈਂਸਿਸ ਲੈ ਕੇ ਸਾਡੀ ਕੋਸ਼ਿਸ਼ ਇਹ ਸੀ ਕਿ ਘਰ ਘਰ ਜਿਹੜੀ ਅਸੀਂ ਉਹਨਾਂ ਦੀ ਡੈੱਡ ਬੋਡੀ ਪਹੁੰਚਾਈਏ ਔਰ ਡੈੱਡ ਬੋਡੀਆਂ ਘਰੋਂ ਘਰ ਪਹੁੰਚਾਈਆਂ ਸਾਰੀਆਂ, ਚਾਹੇ ਉਹ ਪਟਿਆਲਾ ਸੀ, ਚਾਹੇ ਸੰਗਰੂਰ ਸੀ, ਚਾਹੇ ਮੋਗਾ ਸੀ, ਚਾਹੇ ਖੰਨਾ ਸੀਗਾ। ਸੋ ਉਸ ਪਾਸੇ ਪਹੁੰਚਾ ਕੇ ਨਾਲ ਹੀ ਸਾਡੀ ਟੀਮਾਂ ਗਈਆਂ ਜਿੱਥੇ ਸੰਸਕਾਰ ਕੀਤਾ ਗਿਆ ਅਤੇ ਉਹਦੇ ਦੁੱਖ 'ਚ ਸ਼ਾਮਲ ਹੋ ਕੇ ਮੇਨ ਚੀਜ਼ ਇਹ ਸੀ ਕਿ ਸਰਵੇ ਕੀਤਾ ਜਾਏ ਕਿ ਜਿਹੜਾ ਬੱਚਾ ਬਾਹਰ ਕਮਾਉਣ ਗਿਆ ਸੀ, ਆਫ ਕੋਰਸ ਇੰਨੇ ਉਹ ਅਮੀਰ ਤਾਂ ਹੈ ਨਹੀਂ ਸੀ, ਜੇ ਹੁੰਦੇ ਤਾਂ ਜਾਂਦੇ ਹੀ ਨਾ ਬਾਹਰ।
ਤੇ ਸਾਰਾ ਜਾਇਜ਼ਾ ਲਿਆ ਗਿਆ। ਸੋ ਲੋੜ ਮੁਤਾਬਕ ਜਿਨ੍ਹਾਂ ਦੇ ਘਰ ਬਣਨ ਵਾਲੇ ਨੇ ਜਾਂ ਘਰ ਰਿਪੇਅਰ ਹੋਣ ਵਾਲੇ ਨੇ, ਜਿੱਦਾਂ ਅਸੀਂ ਹੁਣ ਇੱਥੇ ਖੜ੍ਹੇ ਹਾਂ, ਦੇਖਿਆ ਇੱਥੇ ਰਹਿੰਦੀ ਹੈ ਫੈਮਿਲੀ, ਤੇ ਇਹਨੂੰ ਅਸੀਂ ਮੇਨਟੇਨੈਂਸ ਪੂਰੀ ਇਹਦੀ ਕਰਾਵਾਂਗੇ। ਤਕਰੀਬਨ 4-5 ਘਰ ਨੇ ਸਾਰਿਆਂ 'ਚੋਂ ਜਿਹੜੇ ਕਿ ਕੁਝ ਬਣਨ ਵਾਲੇ ਨੇ, ਕੁਝ ਰਿਪੇਅਰ ਹੋਣ ਵਾਲੇ ਨੇ, ਉਹ ਸਾਰਾ ਟਰਸਟ ਕਰਾ ਕੇ ਦੇਗਾ। ਤੇ ਪੈਨਸ਼ਨ ਜਿਹੜੀ ਅਸੀਂ ਹਰ ਪਰਿਵਾਰ ਨੂੰ 5000 ਰੁਪਏ ਪੈਨਸ਼ਨ ਜਿਹੜੀ ਆ ਉਹ ਤਾਂ ਅਸੀਂ ਲਾ ਹੀ ਰਹੇ ਹਾਂ। ਤੇ ਬੱਚੀਆਂ ਜਿੱਦਾਂ ਛੋਟੀਆਂ ਨੇ, ਜਿੱਦਾਂ ਹੁਣ ਆਹ ਬੱਚੀ ਦੇਖੀ 7 ਸਾਲ ਦੀ ਆ, ਸਕੂਲ 'ਚ ਪੜ੍ਹ ਰਹੀ ਹੈ, ਜਦੋਂ ਵੀ ਲੋੜ ਪਏਗੀ ਟਰਸਟ ਹੈਲਪ ਪੂਰੀ ਕਰੇਗਾ। ਲੇਕਿਨ ਅੱਜ ਜਿਹੜਾ ਅਸੀਂ ਇਹਨਾਂ ਨੂੰ 2 ਲੱਖ ਰੁਪਏ ਦੀ ਮੈਂ ਫਿਕਸ ਜਿਹੜੀ FD ਅਸੀਂ ਜਿਹੜੀ ਕਿ ਕਰਾਉਂਦੇ ਹਾਂ ਟਰਸਟ ਵੱਲੋਂ, ਸਾਡਾ ਇਹ ਸਕੀਮ ਹੈ ਸਾਡੀ ਇਹ। ਸੋ ਉਹ ਫਿਕਸ ਡਿਪੋਜ਼ਿਟ ਹੋਏਗਾ, ਜਦੋਂ ਬੱਚੇ ਵਿਆਹਣ ਦੇ ਲਾਇਕ ਹੋਏਗੀ ਤੇ ਉਦੋਂ ਤੱਕ ਇਹ ਪੈਸੇ ਜਿਹੜੇ 4-5 ਗੁਣਾ ਹੋ ਜਾਂਦੇ ਨੇ। ਸੋ ਉਹ ਪੈਸਾ ਉਸ ਟਾਈਮ 'ਤੇ ਇਹਨਾਂ ਨੂੰ ਮਿਲੇਗਾ। ਬਸ ਅਸੀਂ ਸਿਰਫ ਦੁੱਖ ਸਾਂਝਾ ਹੀ ਕਰ ਸਕਦੇ ਹਾਂ, ਕਿਉਂਕਿ ਜਿਹੜਾ ਬੱਚਾ ਚਲਾ ਗਿਆ ਉਹ ਵਾਪਸ ਅਸੀਂ ਲਿਆ ਨਹੀਂ ਸਕਦੇ, ਲੇਕਿਨ ਇਹ ਹੈ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਹੁਣ ਪਰਿਵਾਰ ਨਾਲ ਖੜੀਏ। ਤੇ
ਤੁਹਾਡਾ?
ਇਕਾਗਰਦੀਪ ਕੌਰ।
ਅਗਰ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੇ ਕੌਣ ਆਏ ਨੇ?
ਮੈਂ ਆ ਸਾਰੇ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ, ਆ ਬਹੁਤ ਵਧੀਆ ਟੀਮ ਹੈ। ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ ਵੀ।
ਇਕੱਠੇ ਨਹੀਂ ਕਰੇਗੀ ਬੇਟਾ, ਤੂੰ ਡਾਕਟਰ ਬਣੇਗੀ।
ਇਹਨਾਂ ਨੇ ਮੇਰੀ ਨੌਕਰੀ ਵੀ ਲਵਾਉਂਗੀ।
ਕੀ ਬਣਨਾ? ਡਾਕਟਰ ਬਣਨਾ?
ਬੇਟਾ, ਕੀ ਬਣਨਾ ਚਾਹੁੰਦੇ ਤੁਸੀਂ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ।
ਬਸ ਫਿਰ ਤੂੰ ਕਮਾ ਕੇ ਦਈ ਨਾ ਉਦੋਂ, ਠੀਕ ਹੈ।
ਹਾਂ, ਫਿਰ ਮੈਂ ਤੁਹਾਨੂੰ ਕਮਾ ਕੇ ਦਊਂਗੀ।
ਓਕੇ, ਹਾਂਜੀ ਸਰ।
ਦੇਖੋ, ਬਹੁਤ ਪਿਆਰੀ ਬੱਚੀ ਹੈ ਔਰ ਇਹ ਜੋ ਇਹਨੇ ਲਫ਼ਜ਼ ਬੋਲੇ ਨੇ ਦਿਲੋਂ ਨਿਕਲੇ ਇਹਦੇ, ਔਰ ਮੇਰੇ ਵੀ ਅੱਖਾਂ 'ਚੋਂ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ, ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਡੋਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਟਰਸਟ ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਇਹ ਬੱਚੀ ਸਾਡੀ ਹੈ, ਠੀਕ ਹੈ।
ਹਾਂਜੀ, ਸਾਡੀ ਟੀਮ ਸਰਬੱਤ ਭਲਾ ਵਾਲੀ ਟੀਮ ਨੇ ਮਤਲਬ ਕਿ ਸਾਡੇ ਹਸਬੈਂਡ ਨੂੰ ਮੰਗਵਾਇਆ ਉੱਧਰੋਂ ਮੇਰੇ ਨੂੰ, ਅਤੇ ਇਹਨਾਂ ਰਾਹੀਂ ਸਾਡਾ ਸਾਰਾ ਹੀ ਕੰਮ ਹੋਇਆ ਸੀ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਬੱਤ ਭਲਾ ਵਾਲਿਆਂ ਦੇ, ਕਿਉਂਕਿ ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਸੀ ਕਿ ਉਹਨਾਂ ਡੈੱਡ ਬੋਡੀ ਆ ਸਕਣ। ਇਹ ਟਰੱਸਟ ਵਾਲਿਆਂ ਨੇ ਬਣਾਇਆ ਅਤੇ ਓਬਰਾਏ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਅੱਜ ਤੁਹਾਡੇ ਘਰ ਆਏ ਆ, ਉਹਨਾਂ ਨੇ ਕੀ ਕੁਝ ਤੁਹਾਨੂੰ ਸਹਿਯੋਗ ਦੇਣ ਦਾ ਜਿਹੜਾ ਵਾਅਦਾ ਕੀਤਾ ਹੈ?
ਉਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ 'ਚ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਮੈਨੂੰ ਮਤਲਬ 5000 ਪੈਨਸ਼ਨ ਦਾ ਐਲਾਨ ਕੀਤਾ ਇਸ ਟਾਈਮ, ਮੇਰੀ ਬੇਟੀ ਦੇ ਸਕੂਲ ਦਾ ਜਾਂ ਮੇਰੀ ਬੇਟੀ ਦੇ ਡਿਪੋਜ਼ਿਟ ਪੈਸੇ ਦਾ ਕਰਾਉਣ ਦਾ ਐਲਾਨ ਕੀਤਾ ਵੀ ਜੋ ਵੀ ਖਰਚਾ ਅਸੀਂ ਕਰਾਂਗੇ ਤੁਹਾਡੇ ਨਾਲ।
ਔਰ ਤੁਹਾਨੂੰ ਨਹੀਂ ਲੱਗਦਾ ਕਿ ਅਗਰ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਹੋ ਜਾਂਦਾ ਤਾਂ ਸਰਕਾਰਾਂ ਨੂੰ ਵੀ ਇਸ ਵਾਸਤੇ ਜਿਹੜਾ ਹੈਗਾ ਆਉਣਾ ਚਾਹੀਦਾ? ਤੁਹਾਡੇ ਕੋਲ ਕੋਈ ਆਇਆ?
ਨਹੀਂ, ਸਾਡੇ ਕੋਲ ਕੋਈ ਸਰਕਾਰ ਨਹੀਂ ਆਈ, ਕੋਈ MC, ਕੋਈ ਲੀਡਰ, ਕੋਈ ਸਾਡੇ ਘਰੇ ਨਹੀਂ ਆਇਆ। ਸਿਰਫ ਸਰਬੱਤ ਭਲਾ ਵਾਲੀ ਟੀਮ ਹੀ ਸਾਡੇ ਘਰੇ ਆਈ ਹੈ।